ਹੌਸਲਾ ਰੱਖਣਾ, ਜਿਵੇਂ ਹੌਸਲੇ ਪਹਿਲਾਂ ਰਿਹਾ ਉਵੇਂ ਰਹਿਣਾ।
ਹਾਂਜੀ।
ਹਾਂ, ਕੋਈ ਨਹੀਂ ਹੈਗਾ, ਮੈਂ ਕਰਾਂਗੇ ਆਪਾਂ ਸਭ ਕੁਛ। ਚਲੋ
ਆ ਜਾਓ। ਨਹੀਂ ਨਹੀਂ, ਕੋਈ ਨਹੀਂ ਯਾਰ, ਨਾਲ ਆ ਤੁਹਾਡੇ ਐਮਐਲਏ ਸਾਹਿਬ ਤਾਂ ਹੀ ਆਏ ਨੇ, ਸਰਕਾਰ ਤੁਹਾਡੇ ਨਾਲ ਹੈ, ਸਾਰਾ ਪਿੰਡ, ਸਾਰਾ ਇਲਾਕਾ ਤੁਹਾਡੇ ਨਾਲ ਖੜੂ।
ਬਾਪੂ, ਬਾਪੂ ਨਹੀਂ ਨਹੀਂ ਬਾਪੂ, ਇਦਾਂ ਨਹੀਂ ਦਿਲ ਨਹੀਂ ਛੱਡਣਾ। ਹਾਂ, ਨਾਲ ਪੂਰਾ ਕਰਾਂਗੇ।
ਬੰਦੇ ਹੁੰਦੇ ਸੀ ਵੀਹ ਵੀਹ ਪੱਚੀ ਪੱਚੀ ਜਣੇ ਹੁੰਦੇ ਸੀ, ਇੱਕ ਇੱਕ ਗੱਡੀ 'ਚ ਬਿਠਾ ਦਿੰਦੇ ਸੀ ਅਤੇ ਕਿ ਨਦੀਆਂ 'ਚ ਵੀ ਕਿਸ਼ਤੀ ਦੇ ਵਿੱਚ ਬਿਠਾ ਦਿੰਦੇ ਸੀ। ਜਿੱਥੇ ਦਸ ਬੰਦੇ ਬਹਿੰਦੇ, ਉੱਥੇ ਉਹਨਾਂ ਨੇ ਵੀਹ ਬਿਠਾਉਣੇ ਆ। ਵੀ ਯਾਨੀ ਕਿ ਪੂਰੇ ਕੁੱਕੜੀ ਵਾਂਗੂ ਫਸਾ ਫਸਾ ਕੇ ਲੱਦ ਕੇ ਲਿਜਾਂਦੇ ਸੀਗੇ। ਬੜਾ ਔਖਾ ਸੀ, ਗੱਡੀਆਂ 'ਚ ਜਾਂਦੇ ਰਹੇ, ਸਫ਼ਰ ਕੀਤਾ ਵਾ ਅਤੇ ਨਦੀਆਂ ਪਾਰ ਕੀਤੀਆਂ ਬੜੀਆਂ ਔਖੀਆਂ। ਡਰ ਲੱਗਦਾ ਸੀ ਕਿਤੇ ਕਿਸ਼ਤੀ ਕਿਤੇ ਮੂਧੀ ਨਾ ਹੋ ਜਾਵੇ, ਕਿਤੇ ਉੱਥੇ ਨਾ ਮਰ ਜਾਈਏ ਕਿਤੇ। ਚੌਵੀ ਦਸੰਬਰ ਦੋ ਹਜ਼ਾਰ ਚੌਵੀ ਨੂੰ ਘਰੋਂ ਤੁਰਿਆ ਸੀਗਾ ਅਤੇ ਸਤਾਈ ਜਨਵਰੀ ਨੂੰ ਬਾਰਡਰ ਕ੍ਰੋਸ ਕਰ ਲਿਆ ਸੀਗਾ ਅਤੇ ਜਾਣਾ ਸ਼ੈਂਗਨ ਵੀਜ਼ੇ 'ਤੇ ਲੈ ਕੇ ਗਏ ਸੀ ਮੈਨੂੰ ਅਤੇ ਅਮਰੀਕਾ 'ਚ ਸਿੱਧਾ ਉਤਾਰਨਾ ਸੀ, ਜਹਾਜ਼ ਰਾਹੀਂ ਲੈ ਕੇ ਜਾਣਾ ਸੀ ਕਹਿੰਦੇ ਤੈਨੂੰ, ਪਰ ਰਾਹ ਦੇ ਵਿੱਚ ਉਹ ਮੈਨੂੰ ਅਗਾਂਹ ਜੰਗਲਾਂ 'ਚ ਲੈ ਕੇ ਗਏ ਨੇ।
ਹੂੰ।
ਗੱਲ ਉੱਪਰ ਜਹਾਜ਼ ਰਾਹੀਂ ਹੋਈ ਸੀ, ਪਰ ਬਾਅਦ ਵਿੱਚ ਮੈਨੂੰ ਉਹਨਾਂ ਨੇ ਜੰਗਲਾਂ 'ਚ ਲੈ ਕੇ ਗਏ ਆ, ਨਦੀਆਂ ਪਾਰ ਕਰਾਈਆਂ ਵਾ ਅਤੇ ਅਗਾਂਹ ਅੱਗੇ ਬਾਰਡਰ ਟਪਾ ਤਾ ਸੀਗਾ।
ਜਸਵਿੰਦਰ, ਕਿੰਨੀ ਤਰੀਕ ਨੂੰ ਪਹੁੰਚੇ ਸੀ ਉੱਥੇ?
ਉੱਥੇ ਮੈਂ ਸਤਾਈ ਜਨਵਰੀ ਨੂੰ ਪਹੁੰਚ ਗਿਆ ਸੀਗਾ।
ਹੂੰ। ਤੇ ਉਸ ਤੋਂ ਬਾਅਦ ਦੇ ਸਾਰੇ ਇੱਕ ਇੱਕ ਦਿਨ ਦੱਸੋ ਕਿਸ ਤਰ੍ਹਾਂ ਕੱਟੇ ਉੱਥੇ ਸਤਾਈ ਜਨਵਰੀ ਨੂੰ, ਉਸ ਤੋਂ ਬਾਅਦ ਕਿੱਥੇ ਗਏ, ਕਿੱਥੇ ਕਿਵੇਂ ਕੀ ਹੋਇਆ?
ਉੱਥੇ ਸਾਨੂੰ ਅਮਰੀਕਾ ਦੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਵਾ। ਉਹ ਤੋਂ ਬਾਅਦ ਸਿੱਧਾ ਸਾਨੂੰ ਕੈਂਪ 'ਚ ਲੈ ਗਏ, ਉੱਥੇ ਸਾਡੇ ਨਾਮ, ਫੋਟੋ ਸਟੇਟਾਂ ਅਤੇ ਫੋਟੋਆਂ ਫਾਟੋਆਂ ਸਭ ਕੁਛ ਹੋਇਆ ਵਾ। ਅਤੇ ਉਸ ਤੋਂ ਬਾਅਦ ਸਾਡੇ ਸਾਰੇ ਕੱਪੜੇ ਲੁਹਾਤੇ ਉਹਨਾਂ ਨੇ, ਵੀ ਜਾਣੀ ਕਿ ਲੋਅਰ ਅਤੇ ਟੀ-ਸ਼ਰਟ 'ਚ ਹੀ ਰੱਖਿਆ, ਸਿਰ ਵੀ ਨੰਗੇ ਸੀਗੇ। ਜਿਹੜੇ ਕਮਰੇ 'ਚ ਸਾਨੂੰ ਰੱਖਦੇ ਸੀ, ਉਸ ਕਮਰੇ 'ਚ ਤੀਹ ਤੀਹ ਪੈਂਤੀ ਪੈਂਤੀ ਜਣੇ ਹੁੰਦੇ ਸੀਗੇ ਅਤੇ ਉੱਤੋਂ ਉੱਪਰ ਠੰਡੀ ਹਵਾ ਛੱਡੀ ਹੁੰਦੀ ਸੀਗੀ, ਵੀ ਜਾਣੀ ਕਿ ਠੰਡ 'ਚ ਹੀ ਰਹੇ ਅਸੀਂ ਉਨੇ ਦਿਨ। ਅਠਾਰਾਂ ਦਿਨ ਰਿਹਾ ਮੈਂ ਉੱਥੇ, ਠੰਡ 'ਚ ਹੀ ਰਿਹਾ ਵਾਂ ਮੈਂ, ਠੰਡ 'ਚ ਹੀ ਰਹਿੰਦੇ ਸੀ ਸਾਰੇ ਹੀ। ਠੰਡ 'ਚ ਪੂਰਾ ਟੋਰਚਰ ਕਰਦੇ ਸੀ, ਮੈਂਟਲੀ ਟੋਰਚਰ।
ਖਾਣ ਪੀਣ ਨੂੰ ਕੀ ਦਿੰਦੇ?
ਖਾਣ ਪੀਣ ਨੂੰ ਕੁਰਕੁਰੇ ਵਗੈਰਾ ਲਏ ਸੀ, ਮੈਂ ਟਾਈਮ ਪਾਸ ਹੀ ਹੁੰਦਾ ਸੀਗਾ।
ਰੋਟੀ?
ਨਾ ਰੋਟੀ ਰਾਟੀ ਹੈ ਨਹੀਂ ਸੀ ਕੁਛ ਵੀ ਉੱਥੇ।
ਤੇ ਜਸਵਿੰਦਰ, ਇੱਥੋਂ ਜਦੋਂ ਗਏ ਸੀਗੇ ਤੇ ਫਿਰ ਰਾਹ 'ਚ ਕਿਹੜੇ ਕਿਹੜੇ ਮੁਲਕ ਤੋਂ ਜਾ ਕੇ ਕਿਹੜਾ ਵੀਜ਼ਾ ਦਿੱਤਾ ਸੀ ਉਹਨਾਂ ਨੇ?
ਸ਼ੈਂਗਨ ਵੀਜ਼ਾ ਸੀ ਮੇਰੇ ਕੋਲ। ਇੱਥੋਂ ਮੈਂ ਗਿਆ ਪ੍ਰਾਗ, ਯੂਰਪ ਦੀ ਕੰਟਰੀ, ਉਹਦੇ ਬਾਅਦ ਸਪੇਨ, ਸਪੇਨ ਤੋਂ ਬਾਅਦ ਉਹਨਾਂ ਨੇ ਮੈਨੂੰ ਹੋਰ ਪਾਸੇ ਲੈ ਗਏ, ਸੈਲਵਾਡੋਰ ਵਗੈਰਾ, ਇੱਧਰ ਥੱਲੇ ਵਾਲੀ ਜੰਗਲਾਂ ਜੁੰਗਲਾਂ 'ਚ ਘੁਮਾ ਕੇ ਅਤੇ ਲੈ ਕੇ ਗਏ ਮੈਨੂੰ ਮੈਕਸੀਕੋ ਵੱਲ ਅਤੇ ਫਿਰ ਉਹਨੇ ਬਾਰਡਰ ਟਪਾ ਤਾ। ਗੱਲ ਉੱਪਰ ਦੀ ਹੋਈ ਸੀਗੀ, ਜਹਾਜ਼ਾਂ 'ਤੇ ਲੈ ਕੇ ਜਾਂਦਾ ਵਾ, ਪਰ ਬਾਅਦ ਵਿੱਚ ਰਸਤੇ 'ਚ ਉਹਨਾਂ ਨੇ ਮੈਨੂੰ ਫਿਰ ਥੱਲੇ ਦੀ ਲੈ ਕੇ ਗਏ ਨੇ।
ਜਸਵਿੰਦਰ, ਏਜੰਟ ਨਾਲ ਹੋਈ ਕੱਲ ਕੋਈ ਗੱਲ ਤੁਹਾਡੀ ਆ ਕੇ?
ਏਜੰਟ ਫੋਨ ਨਹੀਂ ਚੱਕ ਰਿਹਾ ਸਾਡਾ।
ਜਸਵਿੰਦਰ, ਕਿੰਨੇ ਪੈਸੇ ਲੱਗ ਗਏ? ਬਾਪੂ ਉਹਨਾਂ ਦਾ, ਪ- ਪਰਿਵਾਰ ਦਾ ਕਿੰਨਾ ਪੈਸਾ ਖਰਚਾ ਗਿਆ? ਕੀ ਕੀ ਵੇਚ ਕੇ ਜਿਹੜਾ ਪੂਰਾ ਕੀਤਾ?
ਵੀ ਪੈਲੀ ਵੀ ਆਪਾਂ ਵੇਚ ਦਿੱਤੀ, ਡੇਢ ਕਿੱਲਾ ਹੈਗੀ ਸੀ, ਅਤੇ ਘਰ ਵੀ ਵੇਚ ਦਿੱਤਾ ਵਾ ਅਤੇ ਡੰਗਰ ਇੱਕ ਦੋ ਵੇਚ ਕੇ ਅਤੇ ਰਿਸ਼ਤੇਦਾਰਾਂ ਤੋਂ ਪੈਸੇ ਫੜੇ ਆਪਾਂ ਅਤੇ ਪੂਰੇ ਕੀਤੇ ਸਾਰੇ, ਟੋਟਲ ਸਾਢੇ ਚੁਤਾਲੀ ਪੰਤਾਲੀ ਲੱਖ ਰੁਪਈਆ।
ਸੁਣਿਆ ਛੋਟਾ ਜਿਹਾ ਘਰ ਆ ਵੀ ਗਹਿਣੇ ਰੱਖਿਆ।
ਹਾਂਜੀ ਹਾਂਜੀ, ਗਹਿਣੇ ਰੱਖਿਆ ਇਹ ਵਾਲਾ ਘਰ ਆਪਣਾ।
ਜਸਵਿੰਦਰ, ਕੀ ਲੱਗਦਾ ਕਿਉਂ ਇਸ ਤਰ੍ਹਾਂ ਦੀ ਜਿਹੜੀ ਹੈ ਨੌਜਵਾਨ ਜਿਹੜੇ ਬਾਹਰ ਜਾ ਰਹੇ ਨੇ, ਕੀ ਵਜ੍ਹਾ ਮੰਨ ਸਕਦੇ ਹੋ?
ਵਜ੍ਹਾ ਇਹੀ ਹੈ ਵੀਰ ਜੀ, ਚਲੋ ਆਪਾਂ ਹੁਣ ਜਾਂਦੇ, ਚਲੋ ਬਾਹਰ ਜਾਂਦੇ, ਚਲੋ ਘਰ ਦਾ ਕੁਛ ਬਣ ਜਾਊਗਾ ਨਾ, ਚਲੋ ਘਰ ਬਣਾਂਗੇ, ਚਾਰ ਪੈਸੇ ਕਮਾ ਲਾਂਗੇ, ਇਸ ਵਾਸਤੇ ਜਾਈਦਾ ਵਾ। ਪਰ ਅੱਗੋਂ ਸਰਕਾਰਾਂ ਧੱਕਾ ਕਰ ਰਹੀਆਂ ਨੇ ਸ਼ਰੇਆਮ ਸਾਰਿਆਂ ਨਾਲ ਵੀ ਉੱਥੇ ਜਿਹੜੇ ਹੈਗੇ ਚੋਰ ਚਕਾਰੀਆਂ ਕਰਦੇ ਨੇ, ਕਤਲ ਕਰਵਾਉਂਦੇ ਨੇ, ਫੈਰ ਚਲਾਉਂਦੇ ਨੇ, ਉਹਨਾਂ ਨੂੰ ਕੁਛ ਕਹਿੰਦੇ ਨਹੀਂ। ਸ਼ਰੀਫ ਲੋਕਾਂ ਨੂੰ ਜਿਹੜੇ ਕੰਮ ਕਰਨ ਜਾਂਦੇ ਨੇ, ਉਹਨਾਂ ਨੂੰ ਡਿਪੋਰਟ ਕਰਦੇ ਇਹ।
ਜਸਵਿੰਦਰ, ਲੈ ਕੇ ਕਿਸ ਹਾਲਤ ਚ ਆਏ ਆ?
ਲੈ ਕੇ ਬਹੁਤ ਬੁਰੀ ਹਾਲਤ ਦੇ ਵਿੱਚ ਆਏ। ਤਿੰਨ ਦਿਨ ਜਹਾਜ਼ ਚੱਲਿਆ ਵਾ, ਤਿੰਨਾਂ ਦਿਨਾਂ ਬਾਅਦ ਪਹੁੰਚੇ। ਹੱਥ ਕੜੀਆਂ ਲੱਗੀਆਂ ਪੈਰਾਂ ਨੂੰ ਵੀ, ਹੱਥਾਂ ਨੂੰ ਵੀ। ਹੱਥ ਜਾਣੀ ਕਿ ਐਂ ਬੰਨੇ ਸੀ, ਐਂ ਖੋਲ੍ਹਦੇ ਸੀ ਬਸ, ਇੱਧਰ ਤਾਂ ਨਾ ਥੱਲੇ। ਬਹੁਤ ਔਖੇ, ਹੱਥ ਪੈਰ ਸੁੱਜ ਗਏ ਸੀ ਸਾਡੇ।
ਜਸਵਿੰਦਰ, ਕੀ ਸੁਪਨੇ ਲੈ ਕੇ ਗਏ ਸੀਗੇ?
ਸੁਪਨੇ ਵਿੱਚ ਬਹੁਤ ਸੀ ਸੁਪਨੇ ਸਾਰੇ ਵੀ ਚਲੋ ਸੁਪਨੇ ਸਾਕਾਰ ਹੋਣਗੇ ਆਪਣੇ, ਚਲੋ ਹੈ ਨਾ, ਪਰ ਕਿਸਮਤ ਨੂੰ ਕੁਛ ਹੋਰ ਮਨਜ਼ੂਰ ਸੀ ਵੀ ਸਾਨੂੰ ਡਿਪੋਰਟ ਕਰ ਦਿੱਤਾ ਉਹਨਾਂ ਨੇ।
ਭੈਣਾਂ ਵੀ, ਭੈਣਾਂ ਦੇ ਜਿਹੜੀਆਂ ਵਿਆਹੀਆਂ ਨਹੀਂ ਗਈਆਂ, ਉਹਨਾਂ ਦੇ ਵੀ ਸੁਪਨੇ ਹੋਣੇ ਵੀ ਵਿਆਹ ਚੰਗੀ ਤਰ੍ਹਾਂ ਦੇ।
ਹਾਂਜੀ ਹਾਂਜੀ, ਸਾਰੇ ਪਰਿਵਾਰ ਦੇ ਸੁਪਨੇ ਸੀ, ਭੈਣਾਂ ਦੇ ਵੀ, ਭਰਾਵਾਂ ਦੇ, ਮਾਂ ਪਿਓ ਦੇ ਵੀ, ਪਰ ਉਹ
ਜਸਵਿੰਦਰ, ਜੰਗਲਾਂ 'ਚ ਵੀ ਤੁਰਿਆ, ਨਹਿਰਾਂ ਵੀ ਪਾਰ ਕੀਤੀਆਂ, ਕੀ ਕਿਸ ਤਰ੍ਹਾਂ, ਕਿੰਨੇ ਬੰਦੇ ਸੀ ਉੱਥੇ ਸਾਰੀ?
ਬੰਦੇ ਹੁੰਦੇ ਸੀ ਵੀਹ ਵੀਹ ਪੱਚੀ ਪੱਚੀ ਜਣੇ ਹੁੰਦੇ ਸੀ, ਇੱਕ ਇੱਕ ਗੱਡੀ 'ਚ ਬਿਠਾ ਦਿੰਦੇ ਸੀ ਅਤੇ ਕਿ ਨਦੀਆਂ 'ਚ ਵੀ ਕਿਸ਼ਤੀ ਦੇ ਵਿੱਚ ਬਿਠਾ ਦਿੰਦੇ ਸੀ। ਜਿੱਥੇ ਦਸ ਬੰਦੇ ਬਹਿੰਦੇ, ਉੱਥੇ ਉਹਨਾਂ ਨੇ ਵੀਹ ਬਿਠਾਉਣੇ ਆ ਵੀ, ਯਾਨੀ ਕਿ ਪੂਰੇ ਕੁੱਕੜੀਆਂ ਵਾਂਗੂ ਫਸਾ ਫਸਾ ਕੇ ਲੱਦ ਕੇ ਲਿਜਾਂਦੇ ਸੀਗੇ। ਬੜਾ ਔਖਾ ਸੀ, ਗੱਡੀਆਂ 'ਚ ਜਾਂਦੇ ਰਹੇ, ਸਫ਼ਰ ਕੀਤਾ ਵਾ ਅਤੇ ਨਦੀਆਂ ਪਾਰ ਕੀਤੀਆਂ ਬੜੀਆਂ ਔਖੀਆਂ। ਡਰ ਲੱਗਦਾ ਸੀ ਕਿਤੇ ਕਿਸ਼ਤੀ ਕਿਤੇ ਮੂਧੀ ਨਾ ਹੋ ਜਾਵੇ, ਵੀ ਕਿਤੇ ਉੱਥੇ ਨਾ ਮਰ ਜਾਈਏ ਕਿਤੇ।
ਜਸਵਿੰਦਰ, ਲੱਗਦਾ ਨਹੀਂ ਸਾਰਾ ਕੁਝ ਚਲਾ ਗਿਆ, ਇੱਕ ਬਾਹਰ ਜਾਣ ਦੀ ਹੋੜ 'ਚ, ਆਪਦੇ ਸੁਪਨੇ ਸਾਕਾਰ ਕਰਨ ਦੀ ਵਿੱਚ ਸਾਰਾ ਕੁਝ ਜਿਹੜਾ ਚਲਾ ਗਿਆ ਤੇ ਹੁਣ ਨਵੇਂ ਸਿਰਿਓਂ ਜਿਹੜਾ ਸ਼ੁਰੂ ਕਰਨਾ ਪਊ?
ਹਾਂਜੀ, ਕਰਨਾ ਪੈਣਾ ਨਵੇਂ ਸਿਰੋਂ, ਪਰ ਨਵੇਂ ਸਿਰੋਂ ਸ਼ੁਰੂ ਕਰਨਾ ਬੜਾ ਔਖਾ ਵਾ, ਕਿਉਂਕਿ ਜਦੋਂ ਘਰ ਸਾਰਾ ਖਾਲੀ ਆ, ਸ਼ੁਰੂ ਕਰਨਾ ਬੜਾ ਔਖਾ ਵਾ, ਵੀ ਸਭ ਕੁਝ ਖਤਮ ਹੋ ਗਿਆ ਵਾ।
ਤੇ ਐਮ ਐਲ ਏ ਸਾਹਿਬ ਅੱਜ ਪਹੁੰਚੇ ਸੀ, ਕੀ ਕਹਿਣਾ ਚਾਹੋ, ਕੀ ਕਹਿ ਕੇ?
ਹਾਂਜੀ, ਐਮ ਐਲ ਏ ਸਾਹਿਬ ਨੇ ਸਾਨੂੰ ਪੂਰੀ ਮਦਦ ਕੀਤੀ ਵੀ ਤੁਹਾਡੇ ਆਪਾਂ ਪੈਸੇ ਦਿਵਾਵਾਂਗੇ। ਸਰਕਾਰ ਤੋਂ ਵੀ ਮੰਗ ਕਰਦੇ ਹਾਂ ਵੀ ਆਪਾਂ ਪਹਿਲੇ ਹੀ ਗੱਲ ਤਾਂ ਆਪਾਂ ਏਜੰਟਾਂ ਤੋਂ ਤੁਹਾਨੂੰ ਸਾਰੇ ਪੈਸੇ ਦਿਵਾਵਾਂਗੇ, ਪੂਰੀ ਸਖਤ ਕਾਰਵਾਈ ਕਰਾਂਗੇ ਏਜੰਟ 'ਤੇ।
ਜਸਵਿੰਦਰ, ਤੁਹਾਡੇ ਪਿਤਾ ਦੇ ਹੰਝੂ ਨਹੀਂ ਰੁਕ ਰਹੇ, ਮਾਤਾ ਦੇ ਹੰਝੂ ਨਹੀਂ ਰੁਕ ਰਹੇ, ਵੀ ਸਾਰਾ ਕੁਝ ਹੀ ਜਿਹੜਾ।
ਹਾਂਜੀ, ਉਹ ਸਾਰਾ ਕੁਝ ਮੇਰੇ ਇੱਥੇ ਡਿਪੋਰਟ ਹੋਣ ਦੇ ਨਾਲ ਹੀ ਉਹਨਾਂ ਨੂੰ ਦੁੱਖ ਆ ਵੀ ਤਾਂ ਕਰਕੇ ਨਹੀਂ ਹੰਝੂ ਰੁਕ ਰਹੇ ਉਹਨਾਂ ਦੇ। ਬਹੁਤ ਬੁਰੀ ਹਾਲਤ ਆ।
ਕੀ ਅਪੀਲ ਕਰੋਗੇ ਸਰਕਾਰ ਨੂੰ?
ਸਰਕਾਰ ਨੂੰ ਇਹੀ ਅਪੀਲ ਕਰਦੇ ਵੀ ਏਜੰਟਾਂ 'ਤੇ ਸਖਤ ਕਾਰਵਾਈ ਕੀਤੀ ਜਾਵੇ ਅਤੇ ਸਾਡੇ ਪੈਸੇ ਦਵਾਏ ਜਾਣ ਉਹਨਾਂ ਤੋਂ।
ਐਮਐਲਏ ਸਾਹਿਬ ਉਹ ਇੱਥੇ ਪਰਿਵਾਰ ਨਾਲ ਦੁੱਖ ਸਾਂਝਾ ਕਰਕੇ ਗਏ ਨੇ। ਜਦੋਂ ਦਾ ਪਤਾ ਲੱਗਿਆ, ਕੱਲ੍ਹ ਵੀ ਉਹਨਾਂ ਨੇ ਫੋਨ ਤੇ ਪਰਿਵਾਰ ਨਾਲ ਗੱਲਬਾਤ ਕੀਤੀ, ਹੌਸਲਾ ਦਿੱਤਾ ਪਰਿਵਾਰ ਨੂੰ। ਫੋਨ ਤੇ ਲਗਾਤਾਰ ਐਮਐਲਏ ਸਾਹਿਬ ਟੱਚ 'ਚ ਸੀਗੇ ਪਰਿਵਾਰ ਦੇ, ਤੇ ਅੱਜ ਉਹ ਆ ਕੇ ਇੱਥੇ ਉਹਨਾਂ ਨੇ ਸਾਰੀ ਇਹਨਾਂ ਤੋਂ ਕਹਾਣੀ ਪੁੱਛੀ ਵੀ ਕਿਵੇਂ ਕਿਵੇਂ ਇਹਨਾਂ ਨਾਲ ਹੋਇਆ, ਕਿਸ ਤਰੀਕੇ ਨਾਲ ਇਹਨੂੰ ਏਜੰਟਾਂ ਵੱਲੋਂ ਧੋਖੇ 'ਚ ਰੱਖ ਕੇ ਮੁੰਡੇ ਨੂੰ ਕਿਹਾ ਗਿਆ ਸੀ ਕਿ ਤੁਹਾਨੂੰ ਸਿੱਧਾ ਬਾਏ ਏਅਰ ਜਿਹੜਾ ਹੈ ਅਮਰੀਕਾ 'ਚ ਲਾਵਾਂਗੇ, ਉੱਥੇ ਕੰਮ ਦੀ ਗਾਰੰਟੀ ਵੀ ਚੱਕੀ ਸੀ। ਤਾਂ ਸੋ ਇਹ ਇੱਕ ਸਧਾਰਨ ਪਰਿਵਾਰ ਸੀ, ਥੋੜ੍ਹਾ ਦੋ ਭੈਣਾਂ ਨੇ ਜਸਵਿੰਦਰ ਦੀਆਂ, ਤਿੰਨ ਹੋ- ਦੋ ਹੋਰ ਭਰਾ ਨੇ ਇਹਦੇ ਤੋਂ ਛੋਟੇ ਨੇ। ਤੋ ਸੋ ਪਰਿਵਾਰ ਨੂੰ ਇਹ ਸੀ ਕਿ ਇੱਕ ਮੁੰਡਾ ਸਾਡਾ ਇੱਥੋਂ ਅਮਰੀਕਾ ਜਾ ਕੇ ਸੈੱਟ ਹੋ ਜਾਏ ਤੇ ਬਾਕੀ ਜਿਹੜੇ ਬੱਚਿਆਂ ਦਾ ਜਿਹੜਾ ਉਹਨਾਂ ਦਾ ਵੀ ਭਵਿੱਖ ਸਹੀ ਹੋ ਜਾਵੇ। ਪਰ ਉਸ ਦੇ ਲਈ ਇਹਨਾਂ ਨੇ ਦੋ ਮਹੀਨੇ ਪਹਿਲਾਂ ਲਗਭਗ ਬਾਏ ਰਿਕਾਰਡ ਆਪਦਾ ਡੇਢ ਕਿੱਲਾ ਜ਼ਮੀਨ, ਜਿਹੜੀ ਪਿਤਾ ਪੁਰਖੀ ਦਾਦੇ ਪੁਰਖੀ ਜ਼ਮੀਨ ਸੀ, ਸਾਂਭ ਕੇ ਰੱਖੀ ਸੀ ਬਜ਼ੁਰਗਾਂ ਨੇ, ਉਹਨੂੰ ਖੜ੍ਹੇ ਪੈਰ ਘੱਟ ਰੇਟ 'ਤੇ ਵੇਚਿਆ। ਵੇਚਣ ਤੋਂ ਬਾਅਦ ਏਜੰਟ ਦੇ ਪੈਸੇ ਦਿੱਤੇ। ਫਿਰ ਉਹ ਪੈਸਿਆਂ ਨਾਲ ਵੀ ਏਜੰਟਾਂ ਦਾ ਢਿੱਡ ਨਹੀਂ ਭਰਿਆ। ਉਹਨਾਂ ਨੇ ਜਦੋਂ ਉੱਥੇ ਬੱਚੇ ਨੂੰ ਰਾਹ 'ਚ ਹੋਰ ਹੀ ਦੇਸ਼ਾਂ ਦੇ ਵਿੱਚ ਦੀ ਘੁਮਾ ਫਿਰਾ ਕੇ ਜਦੋਂ ਮੈਕਸੀਕੋ ਦੇ ਕੋਲ ਜਾ ਕੇ ਉੱਥੇ ਇਹਨੂੰ ਛੱਡਿਆ ਤੇ ਇਹਨੂੰ ਕਹਿੰਦੇ ਵੀ ਅੱਗੇ ਤੁਹਾਨੂੰ ਫੇਰ ਭੇਜਾਂਗੇ, ਪਹਿਲਾਂ ਸਾਨੂੰ ਹੋਰ ਪੈਸੇ ਦਿਓ। ਫਿਰ ਜਿਹੜਾ ਆਪਾਂ ਘਰ 'ਚ ਖੜ੍ਹੇ ਹਾਂ, ਇਹ ਘਰ ਸਾਡੇ ਕਿਸੇ ਪਿੰਡ ਦੇ ਵਿਅਕਤੀ ਕੋਲੇ ਗਹਿਣੇ ਰੱਖ ਕੇ ਇਸ ਪਰਿਵਾਰ ਨੇ ਪੰਜ ਛੇ ਲੱਖ ਦਾ ਹੋਰ ਅਰੇਂਜਮੈਂਟ ਕਰਕੇ ਪਿੱਛੇ ਪੈਸੇ ਜਿਹੜੇ ਏਜੰਟ ਨੂੰ ਪਾਏ। ਫਿਰ ਉਹਨਾਂ ਨੇ ਇਹਨੂੰ ਬਾਰਡਰ ਟਪਾਇਆ ਪਿਛਲੀ ਸਤਾਈ ਜਨਵਰੀ ਨੂੰ। ਬਾਰਡਰ ਟਪਾਉਣ ਤੋਂ ਬਾਅਦ ਇਹਨੂੰ ਬੱਚੇ ਨੂੰ ਉੱਥੇ ਹੀ ਨਾਲ ਹੀ ਪੁਲਿਸ ਨੇ ਫੜ ਲਿਆ। ਇਹਨਾਂ ਨੂੰ ਜਾ ਕੇ ਉੱਥੇ ਕੈਂਪ 'ਚ ਰੱਖਿਆ। ਕੈਂਪ 'ਚ ਵੀ ਇਹਨਾਂ ਨੂੰ ਤਸੀਹੇ ਦਿੱਤੇ ਗਏ, ਨੰਗੇ ਸਿਰ ਸਾਰਾ ਲੋਅਰ ਟੀ-ਸ਼ਰਟ ਦੇ ਵਿੱਚ ਠੰਡੀਆਂ ਹਵਾਵਾਂ ਉੱਤੇ ਛੱਡਦੇ ਰਹੇ ਇਹਨਾਂ ਦੇ ਪੂਰੇ। ਜਿਹਨੇ ਜਸਵਿੰਦਰ ਨੇ ਦੱਸਿਆ, ਲੂ ਕੰਡਾ ਖੜਾ ਹੁੰਦਾ, ਰੂਹ ਅੰਦਰੋਂ ਐਂ ਮਨ ਭਰਦਾ ਵੀ ਇੰਨੇ ਤਸੀਹੇ ਝੱਲ ਕੇ ਫਿਰ ਪੰਦਰਾਂ ਵੀਹ ਦਿਨ ਕੈਂਪ ਤੋਂ ਅਠਾਰਾਂ ਵੀਹ ਦਿਨ ਕੈਂਪ 'ਚ ਰਹਿ ਕੇ ਇਹਨੂੰ ਵਾਪਸ ਕਰਕੇ ਅਮਰੀਕਾ ਦੀ ਸਰਕਾਰ ਨੇ Punjab ਅੰਮ੍ਰਿਤਸਰ ਪਰਸੋਂ ਰਾਤ ਨੂੰ ਫਲਾਈਟ ਰਾਹੀਂ ਭੇਜਿਆ। ਆਉਂਦਿਆਂ ਹੋਇਆਂ ਰਸਤੇ ਵਿੱਚ ਵੀ ਇਹਨਾਂ ਨਾਲ ਅਣਮਨੁੱਖੀ ਵਿਵਹਾਰ ਕੀਤਾ ਗਿਆ, ਕੈਦੀਆਂ ਵਾਲਾ ਵਿਵਹਾਰ ਇਹਨਾਂ ਨਾਲ ਕੀਤਾ ਗਿਆ। ਹੱਥ ਪੈਰ ਬੰਨ੍ਹ ਕੇ, ਲੱਕ ਨੂੰ ਸੰਗਲ ਲਾ ਕੇ, ਬਿਨਾਂ ਕੁਛ ਖਾਣਾ ਪੀਣਾ ਚੰਗਾ ਦੇ ਕੇ, ਕੁਰਕੁਰੇ ਵਗੈਰਾ ਦੇ ਕੇ ਇਹਨਾਂ ਨੂੰ ਤਿੰਨ ਦਿਨ ਜਹਾਜ਼ ਦੇ ਵਿੱਚ ਸਫ਼ਰ ਕਰਾਇਆ। ਅਤੇ ਬਹੁਤ ਮਾੜੇ ਹਾਲਾਤ ਨੇ। ਜਿਹੜੀ ਇਹਨੇ ਕਹਾਣੀ ਸੱਚਾਈ ਦੱਸੀ ਹੈ ਵੀ ਕਿਸੇ ਇਹੋ ਜਿਹੇ ਕਹਾਣੀ ਸੁਣ ਕੇ ਕਿਸੇ ਹੋਰ ਵਿਅਕਤੀ ਦਾ ਸਹੀ ਇੱਕ ਨੰਬਰ 'ਚ ਵੀ ਕਿਤੇ ਬਾਹਰ ਜਾਣ ਨੂੰ ਜੀਅ ਨਹੀਂ ਕਰੂਗਾ, ਕਿਉਂਕਿ ਇੰਨੇ ਤਸੀਹੇ ਇਹ ਬੱਚਾ ਝੱਲ ਕੇ ਫਿਰ ਵਾਪਸ ਜਿੰਦਾ ਪਤਾ ਨਹੀਂ ਕਿਵੇਂ ਆਇਆ। ਰੱਬ ਨੇ ਕਿਰਪਾ ਕੀਤੀ ਹੈ, ਪਰ ਇਹਨਾਂ ਦਾ ਜਿਹੜਾ ਸਾਰਾ ਕੁਛ ਘਰ, ਜ਼ਮੀਨ ਸਾਰਾ ਕੁਛ ਵਿਕ ਗਿਆ। ਪਰਿਵਾਰ ਦਾ ਬਿਲਕੁਲ ਜਿਹੜਾ ਖਾਤਮਾ ਕਰਤਾ ਇਹਨਾਂ ਏਜੰਟਾਂ ਨੇ। ਅਤੇ ਅਸੀਂ ਇਹੀ ਐਮ ਐਲ ਏ ਸਾਹਿਬ ਭਰੋਸਾ ਦੇ ਕੇ ਗਏ ਆ, ਹਰ ਹਾਲਤ ਜਿਸ ਜਿਸ ਤਰ੍ਹਾਂ ਦੀ ਵੀ ਪਰਿਵਾਰ ਸਾਡੇ ਤੋਂ ਮਦਦ ਚਾਹੇਗਾ, ਅਸੀਂ ਪਰਿਵਾਰ ਦੇ ਨਾਲ ਹੈ। ਅਸੀਂ ਪੂਰੀ ਆਪਦੀ ਵਾਹ ਲਾਵਾਂਗੇ ਕਿ ਇਹਨਾਂ ਦਾ ਇੱਕ ਇੱਕ ਰੁਪਈਆ ਜਿਹੜਾ ਉਹਨਾਂ ਏਜੰਟਾਂ ਤੋਂ ਵਾਪਸ ਕਰਵਾਈਏ, ਤਾਂ ਕਿ ਜਿਹੜਾ ਪਰਿਵਾਰ ਆਪਦਾ ਫਿਰ ਮਾੜਾ ਮੋਟਾ ਜਿਹੜਾ ਗੁਜ਼ਾਰਾ ਚੱਲ ਸਕੇ। ਨਹੀਂ ਤਾਂ ਇਹਨਾਂ ਦਾ ਗੁਜ਼ਾਰਾ ਬਹੁਤ ਔਖਾ, ਕਿਉਂਕਿ ਜ਼ਮੀਨ ਵੀ ਵਿਕ ਗਈ, ਘਰ ਵੀ ਗਹਿਣੇ ਅਤੇ ਜਿਹੜਾ ਮਾਲ ਡੰਗਰ ਸੀ ਉਹ ਵੀ ਵੇਚਤਾ, ਸਾਰਾ ਕੁਛ ਵੇਚ ਵੱਟ ਕੇ ਪੂੰਜੀ ਇਹਨਾਂ ਨੇ ਲਾ ਕੇ ਅਮਰੀਕਾ ਭੇਜਿਆ ਅਤੇ ਉਹ ਮੁੰਡਾ ਵੀ ਮੁੜ ਆਇਆ।